ਦੂਰ ਦਰਾਡੇ ਤੋਂ ਵੀ ਰਾਹਗੀਰ ਵੀ ਪਹੁੰਚਦੇ ਹਨ। ਤਸਵੀਰਾਂ NAWANSHAHR ਦੀਆਂ ਸਾਂਝੀਆਂ ਕਰਦੇ ਪਏ ਸਾਥੀਓ। ਐਮਐਲਏ ਸਹਿਬਾਨ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਦੇ ਉੱਪਰ ਫੁੱਲ ਮਾਲਾ ਅਰਪਣ ਕਰਦੇ ਹੋਏ ਐਮਐਲਏ ਸਹਿਬਾਨ ਆਪਣੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਡਾਕਟਰ ਨਛੱਤਰ ਐਮਐਲਏ ਸਹਿਬਾਨ, ਪੂਰੀ ਟੀਮ ਪਹੁੰਚੀ ਹੈ। ਪ੍ਰਧਾਨ ਵੀ ਨਜ਼ਰ ਆਉਂਦੇ ਨੇ ਵਿੱਚ ਟੀਮ ਦੇ।
ਭਾਜੀ ਮੋਹਰੇ ਨਾ ਖੜੋ ਪ੍ਰਧਾਨ ਜੀ, ਅੱਗੇ ਅੱਗੇ ਕਰੀਹਾ ਜੀ, ਭਾਜੀ ਅੱਗੇ ਨਾ ਖੜੋ, ਸਟੈਚੂ ਦੇ ਅੱਗੇ ਨਾ ਖੜੋ, ਥੋੜੇ ਸਾਈਡ ਤੇ ਜਾਓ। ਮੋਹਰੇ ਨਾ ਖੜੋ, ਸਾਈਡ। ਹਾਂ ਹਾਂ, ਰੋਕ ਲਓ ਜੀ, ਰੋਕ ਲਓ, ਇੱਕ ਮਿੰਟ ਰੋਕ ਲਓ, ਰੋਕ ਲਓ ਬਾਬਾ ਜੀ ਇੱਕ।
NAWANSHAHR ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਫੁੱਲ ਮਾਲਾ ਅਰਪਣ ਕਰਨ ਦੇ ਲਈ ਡਾਕਟਰ ਨਛੱਤਰ ਜੀ ਪਹੁੰਚੇ ਨੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਡਾਕਟਰ ਅਮਰ ਰਹੇ,
ਅਮਰ ਰਹੇ, ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਦਾ ਦੂਸਰਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਬਾਬਾ ਸਾਹਿਬ ਜੀ ਤੁਹਾਡੀ ਨੇਕ ਕਮਾਈ
ਜਿਹਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦੇਸ਼ ਕੀ ਨੇਤਾ ਕੈਸੀ ਹੋ,
ਮਾਇਆਵਤੀ ਜੈਸੀ ਹੋ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
संविधान के सम्मान में
ਬੀਐਸਪੀ ਮੈਦਾਨ में,
संविधान के सम्मान में
ਬੀਐਸਪੀ ਮੈਦਾਨ में।
ਪ੍ਰਧਾਨ ਜੀ,
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਤੇ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ NAWANSHAHR ਵੱਲੋਂ ਅੱਜ ਬਾਬਾ ਸਾਹਿਬ ਜੀ ਨੂੰ ਜਿਹੜਾ ਸ਼ਰਧਾ ਸੁਮਨ ਨਤਮਸਤਕ ਹੋਏ ਆ, ਕਿਉਂਕਿ ਜਿਨ੍ਹਾਂ ਨੇ ਇਸ ਦੇਸ਼ ਦੇ ਅੰਦਰ ਦੇਸ਼ ਦਾ ਸੰਵਿਧਾਨ ਲਿਖ ਕੇ ਦੇਸ਼ ਦੇ ਹਰ ਨਾਗਰਿਕ ਨੂੰ ਬਰਾਬਰਤਾ ਦਾ ਮਾਣ ਸਤਿਕਾਰ ਦਿੱਤਾ। ਔਰ ਅੱਜ ਦੇਸ਼ ਜੇ ਦੇਸ਼ ਸੈਕੂਲਰ ਹੈ, ਦੇਸ਼ ਬਹੁਤ ਵਧੀਆ ਚੱਲ ਰਿਹਾ, ਸਾਰੇ ਧਰਮਾਂ ਨੂੰ ਮਾਣ ਸਤਿਕਾਰ ਹੈ, ਸਾਰੇ ਲੋਕਾਂ ਨੂੰ ਬਰਾਬਰਤਾ ਦੇ ਹੱਕ ਹਕੂਕ ਹੈ, ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਕਰਕੇ ਆ। ਇਸ ਕਰਕੇ ਅੱਜ ਪੂਰੇ ਵਿਸ਼ਵ ਦੇ ਅੰਦਰ ਉਹਨਾਂ ਦਾ ਜਨਮ ਦਿਨ ਸਾਰੇ ਵਿਸ਼ਵ ਦੇ ਲੋਕ ਜਿਹੜੇ ਆ ਇਕੱਠੇ ਹੋ ਕੇ ਮਨਾ ਰਹੇ ਆ। ਮੈਂ ਜਿਹੜਾ ਉਹਨਾਂ ਦੇ ਜਨਮ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ,
ਇੱਕ ਪੰਨੂ ਸਾਹਿਬ ਨੇ ਟਿੱਪਣੀ ਕੀਤੀ ਬਾਬਾ ਸਾਹਿਬ ਤੇ, ਉੱਤੇ ਤੁਹਾਡਾ ਕੀ ਰਿਐਕਸ਼ਨ?
ਕਿਉਂਕਿ ਦੇਸ਼ ਦੇ ਅੰਦਰ ਕੇਂਦਰ ਦੀਆਂ ਏਜੰਸੀਆਂ ਔਰ ਅਜਿਹੇ ਲੋਕ ਜਿਹੜੇ ਸਮਾਜਿਕ ਭਾਈਚਾਰਾ ਦੇਸ਼ ਦੇ ਅੰਦਰ ਬਣਿਆ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਜਿਹੜੇ ਹਰੇਕ ਲੋਕ ਜਿਹੜਾ ਉਹ ਮੰਨਦਾ, ਇਸ ਕਰਕੇ ਜਿਹੜੇ ਇਦਾਂ ਦੇ ਜਿਹੜੇ ਘਟੀਆ ਸੋਚ ਦੇ ਇਨਸਾਨ ਹੈ, ਉਹ ਅਜਿਹੀਆਂ ਤਾਰਪੀਡੋ ਕਰਨ ਦੀਆਂ ਕੋਸ਼ਿਸ਼ਾਂ ਪੰਜਾਬ ਦੇ ਅੰਦਰ ਕਰ ਰਹੀਆਂ, ਕਿਉਂਕਿ ਉਹ ਇੱਕ ਇਦਾਂ ਦਾ ਮਾਹੌਲ ਬਣਾਉਣਾ ਚਾਹੁੰਦਾ ਜਿਹਦੇ ਨਾਲ ਲੋਕਾਂ ਦੀ ਭਾਈਚਾਰਕ ਸਾਂਝ ਖਤਮ ਹੋਵੇ। ਜੇ ਉਹਦੇ 'ਚ ਹਿੰਮਤ ਹੈ, ਜਿੱਥੇ ਉਹ ਰਹਿੰਦਾ ਉਹਦੇ ਵੀਹ ਮੀਟਰ ਦੇ ਏਰੀਏ 'ਚ, ਵੀਹ ਕਿਲੋਮੀਟਰ ਦੇ ਏਰੀਏ ਦੇ ਅੰਦਰ ਚਾਰ ਜਗ੍ਹਾ ਤੇ ਬਾਬਾ ਸਾਹਿਬ ਜੀ ਦੀਆਂ ਪ੍ਰਤਿਮਾ ਲੱਗੀਆਂ, ਕਿਉਂਕਿ ਉੱਥੇ ਤਾਂ ਕੁਝ ਨਹੀਂ ਕਰ ਸਕਿਆ। ਇਸ ਕਰਕੇ ਸਾਨੂੰ ਸਮਝਣਾ ਚਾਹੀਦਾ ਕਿ ਅਜਿਹੀਆਂ ਜਿਹੜੀ ਆ ਘਟੀਆ ਸੋਚ ਦੇ ਮਾਲਕ ਹੈ, ਉਹ ਜਿਹੜਾ ਪੰਜਾਬ ਦੇ ਅੰਦਰ ਜਿਹੜੀ ਭਾਈਚਾਰਕ ਸਾਂਝ ਹੈ, ਜਿਸ ਤਰ੍ਹਾਂ ਆਪਾਂ ਅੱਗੇ ਵਧ ਰਹੇ ਹਾਂ, ਉਹਨੂੰ ਰੋਕਣ ਦਾ ਯਤਨ ਕਰ ਰਹੇ ਆ। ਔਰ ਬਹੁਤ ਸਾਰੇ ਸਿੱਖ ਬੁੱਧੀਜੀਵੀਆਂ ਨੇ ਉਹਦੇ ਬਿਆਨ ਦੀ ਜਿਹੜੀ ਆ ਉਹ ਨਿਖੇਧੀ ਕੀਤੀ ਆ, ਉਹਨਾਂ ਦਾ ਵੀ ਧੰਨਵਾਦ ਕਰਦੇ,
ਇੱਕ ਗਾਂਧੀ ਜਯੰਤੀ ਤੇ ਮਹਾਵੀਰ ਜਯੰਤੀ ਤੇ ਸ਼ਰਾਬ ਦੇ ਠੇਕੇ ਜਾਂ ਜਾਂ ਮੀਟ ਦੇ ਦੁਕਾਨਾਂ ਵੱਲ ਬੰਦ ਹੁੰਦੀਆਂ, ਕਿ ਬਾਬਾ ਸਾਹਿਬ ਦੇ ਕਿਉਂ ਨਹੀਂ ਹੁੰਦੀਆਂ? ਇੰਨਾ ਭੇਦਭਾਵ ਕਿਉਂ ਹੋ ਰਿਹਾ ਆ? ਸਾਹਮਣੇ ਬਾਬਾ ਸਾਹਿਬ ਦਾ ਬੁੱਤ ਸਾਹਮਣੇ ਠੇਕਾ ਆ ਕੇ ਪੁਲਿਸ ਨੇ ਬੰਦ ਕਰਾਇਆ।
ਕਿਉਂਕਿ ਆਉਣ ਵਾਲੇ ਸਮੇਂ ਦੇ ਅੰਦਰ ਪ੍ਰਸ਼ਾਸਨ ਦੇ ਧਿਆਨ 'ਚ ਜ਼ਰੂਰ ਲਿਆਵਾਂਗੇ। Thank you.